ਤੁਸੀਂ ਸੁਣ ਰਹੇ ਹੋ ਦਵਿੰਦਰ ਕੌਰ ਦੀ ਸਵੈ ਜੀਵਨੀ ਵਹੀ ਖਾਤਾ ਦਾ ਦੂਸਰਾ ਭਾਗ ਪਹਾੜਗੰਜ। ਪਹਾੜਗੰਜ ਦਾ ਮੁਲਤਾਨੀ ਟਾਂਡਾ, ਗਲੀ ਨੰਬਰ ਚਾਰ। ਇਹ ਗਲੀ ਸਾਰੀਆਂ ਗਲੀਆਂ ਤੋਂ ਚੌੜੀ ਹੁੰਦੀ ਸੀ। ਗਲੀ ਦੇ ਦੋਹੀਂ ਪਾਸੇ ਘਰ ਹੁੰਦੇ ਸਨ। ਸਾਡੇ ਘਰ ਦੇ ਦੋਵੇਂ ਪਾਸੇ ਜਿਹੜੇ ਘਰ ਸਨ, ਉਹਨਾਂ ਵਿੱਚ ਉਹੀ ਸਾਡੇ ਰਿਸ਼ਤੇਦਾਰ ਅਤੇ ਗੁਆਂਢੀ ਵੀ ਰਹਿੰਦੇ ਸਨ, ਜੋ ਪਾਕਿਸਤਾਨ ਵਿੱਚ ਨਾਲ ਨਾਲ ਹੀ ਰਹਿੰਦੇ ਸਨ। ਗੁੱਜਰਾਂਵਾਲਾ ਜ਼ਿਲ੍ਹੇ ਦੇ ਇੱਕ ਪਿੰਡ ਗੁਰੂ ਕੀਆਂ ਗਲੋਟੀਆਂ ਤੋਂ ਪੰਜ ਸੱਤ ਘਰ ਇਕੱਠੇ ਹੀ ਉੱਠੇ ਸਨ ਅਤੇ ਇਕੱਠੇ ਹੀ ਇੱਥੇ ਆ ਵਸੇ। ਇਹਨਾਂ ਵਿੱਚ ਇੱਕ ਘਰ ਲਾਹੌਰੀਆਂ ਦਾ ਵੀ ਵਸ ਆ ਵਸਿਆ ਸੀ, ਪਰ ਜਲਦੀ ਹੀ ਉਹ ਵੀ ਬਾਕੀਆਂ ਦੇ ਰਿਸ਼ਤੇਦਾਰਾਂ ਵਾਂਗ ਹੀ ਲੱਗਣ ਲੱਗ ਪਿਆ ਸੀ। ਪਿੰਡ ਗੁਰੂ ਕੀਆਂ ਗਲੋਟੀਆਂ ਦਾ ਆਪਣਾ ਹੀ ਇਤਿਹਾਸ ਸੀ। ਮਸ਼ਹੂਰ ਸੁਤੰਤਰਤਾ ਸੰਗਰਾਮੀਏ ਦੀਵਾਨ ਸਿੰਘ ਕਾਲੇ ਪਾਣੀ ਇਸੇ ਪਿੰਡ ਦੇ ਡਾਕਟਰ ਹੁੰਦੇ ਸਨ। ਪਹਿਲਾਂ ਵਿੱਚ ਹੀ ਉਹਨਾਂ ਦੇ ਘਰ ਸੀ, ਜਿੱਥੇ ਉਹਨਾਂ ਦਾ ਪਰਿਵਾਰ ਰਹਿੰਦਾ ਸੀ। ਮੇਰੀ ਮਾਂ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦੀ ਸੀ। ਉਹਨਾਂ ਦੇ ਕੋਮਲ ਸੁਭਾਅ ਅਤੇ ਮਰੀਜ਼ਾਂ ਲਈ ਮਦਦਗਾਰੀ ਦੀਆਂ ਮਿਸਾਲਾਂ ਪੇਸ਼ ਕਰਦੀ ਉਹਨਾਂ ਪ੍ਰਤੀ ਆਪਣਾ ਸਤਿਕਾਰ ਪੇਸ਼ ਕਰਦੀ ਰਹਿੰਦੀ ਸੀ। ਸੋ ਹੁਣ ਅੱਧਾ ਪਚੱਧਾ ਗੁਰੂ ਕੀਆਂ ਗਲੋਟੀਆਂ ਮੁਲਤਾਨੀ ਟਾਂਡਾ ਦੀ ਗਲੀ ਨੰਬਰ ਚਾਰ ਵਿੱਚ ਆ ਵਸਿਆ ਸੀ। ਜੇ ਦਿੱਲੀ ਦਾ ਨਕਸ਼ਾ ਦੇਖਿਆ ਜਾਵੇ ਤਾਂ ਪਹਾੜਗੰਜ ਦਿੱਲੀ ਦਿੱਲੀ ਦੇ ਦਿਲ ਵਾਲੀ ਥਾਂ 'ਤੇ ਵਸਿਆ ਹੋਇਆ ਹੈ। ਹਾਲੇ ਵੀ ਦਿੱਲੀ ਦਾ ਦਿਲ ਹੀ ਹੈ। ਹਿੰਦੁਸਤਾਨ ਦਾ ਦਿਲ, ਦਿੱਲੀ ਦਾ ਦਿਲ ਤਾਂ ਪਾ ਇੱਕ ਪਹਾੜਗੰਜ। ਇਸ ਦੇ ਆਸ-ਪਾਸ ਹੀ ਦਿੱਲੀ ਦਾ ਰੇਲਵੇ ਸਟੇਸ਼ਨ, ਸਟੇਸ਼ਨ ਦੇ ਇੱਕ ਪਾਸੇ ਮੇਨ ਬਾਜ਼ਾਰ, ਲੱਡੂ ਘਾਟੀ, ਚੂਨਾ ਮੰਡੀ, ਦੂਜੇ ਪਾਸੇ ਮੁਲਤਾਨੀ ਟਾਂਡਾ, ਸਦਰ ਬਾਜ਼ਾਰ, ਕਰੋਲ ਬਾਗ ਅਤੇ ਕਨਾਟ ਪੈਲਸ ਆਦਿ ਦੇ ਇਲਾਕੇ ਸਨ ਅਤੇ ਹਨ ਵੀ। ਸਟੇਸ਼ਨ ਦੇ ਨਾਲ ਹੀ ਵਸਦੇ ਸੰਗਤਰਾਸ਼ਾ ਅਤੇ ਰਾਮਨਗਰ ਦੇ ਇਲਾਕੇ ਸਨ, ਲੇਕਿਨ ਹਰ ਇਲਾਕੇ ਨਾਲ ਲਿਖਣ ਵਾਲੇ ਜਾਂ ਬੋਲਣ ਵੇਲੇ ਪਹਾੜਗੰਜ ਹੀ ਜੁੜਦਾ। ਕੋਈ ਰਿਕਸ਼ੇ ਜਾਂ ਟਾਂਗੇ ਵਾਲੇ ਨੂੰ ਆਖਦਾ ਚੂਨਾ ਮੰਡੀ ਪਹਾੜਗੰਜ ਜਾਣਾ ਜਾਂ ਆਖਦਾ ਮੁਲਤਾਨੀ ਟਾਂਡਾ ਪਹਾੜਗੰਜ ਜਾਣਾ। ਇਵੇਂ ਹੀ ਸੰਗਤਰਾਸ਼ਾ ਪਹਾੜਗੰਜ ਜਾਂ ਫਿਰ ਲੱਡੂ ਘਾਟੀ ਪਹਾੜਗੰਜ। ਲੱਡੂ ਘਾਟੀ ਵਿੱਚ ਸਾਡੇ ਕਈ ਰਿਸ਼ਤੇਦਾਰ ਪਾਕਿਸਤਾਨ ਤੋਂ ਆ ਵਸੇ ਸਨ। ਇਵੇਂ ਹੀ ਸੰਗਤਰਾਸ਼ਾ ਵਿੱਚ ਮੇਰੀ ਮਾਂ ਦਾ ਰਿਸ਼ਤੇਦਾਰ ਸਨ, ਜੋ ਪੱਥਰ ਘੜਨ ਦਾ ਕੰਮ ਕਰਦੇ ਸਨ। ਮੇਰੀ ਮਾਂ ਉਹਨਾਂ ਨੂੰ ਪੱਥਰ ਘਾੜੇ ਹੀ ਕਿਹਾ ਕਰਦੀ। ਬਾਅਦ ਵਿੱਚ ਉਹਨਾਂ ਦੀ ਅਗਲੇਰੀ ਪੀੜ੍ਹੀ ਤਰੱਕੀ ਕਰਦੀ ਇਹ ਕੰਮ ਛੱਡ ਕੇ ਚਾਣਕਿਆਪੁਰੀ ਦੇ ਡਿਪਲੋਮੇ ਇਲਾਕੇ ਮਾਲਚਾ ਮਾਰਗ 'ਤੇ ਸੈਟਲ ਹੋ ਗਈ ਸੀ, ਪਰ ਮਾਂ ਲਈ ਉਹ ਸਦਾ ਪੱਥਰ ਘਾੜੇ ਹੀ ਰਹੇ। ਮੇਰਾ ਰਾਬਤਾ ਉਹਨਾਂ ਦੀ ਪਹਿਲੀ ਪੀੜ੍ਹੀ ਦੇ ਲੋਕਾਂ ਨੂੰ ਮਿਲਣ ਤੱਕ ਹੀ ਸੀਮਿਤ ਰਿਹਾ। ਉਸ ਪੀੜ੍ਹੀ ਨੇ ਆਪਣੇ ਰਿਸ਼ਤੇਦਾਰਾਂ ਨਾਲ ਸਾਂਝ ਬਣਾਈ ਹੋਈ ਸੀ। ਮੈਂ ਆਪਣੀ ਮਾਂ ਦੇ ਨਾਲ ਅਕਸਰ ਉਹਨਾਂ ਦੇ ਘਰ ਜਾਂਦੀ ਰਹਿੰਦੀ ਸਾਂ। ਉਸ ਵੇਲੇ ਵੀ ਉਹਨਾਂ ਕੋਲ ਬਹੁਤ ਵੱਡੀ ਥਾਂ ਸੀ, ਜਿਸ ਦੇ ਬਾਹਰਲੇ ਪਾਸੇ ਉਹਨਾਂ ਦਾ ਪੱਥਰ ਘੜਨ ਦਾ ਕੰਮ ਚੱਲਦਾ ਸੀ ਅਤੇ ਅੰਦਰਬਾਰ ਹਵੇਲੀਨੁਮਾ ਵੱਡੇ ਵੱਡੇ ਕਮਰਿਆਂ ਵਾਲਾ ਘਰ ਸੀ। ਮੇਰੀ ਮਾਂ ਦੱਸਦੀ ਹੁੰਦੀ ਸੀ ਕਿ ਉਹ ਪਾਕਿਸਤਾਨ ਬਣਨ ਵੇਲੇ ਉਹ ਛੇਤੀ ਹੀ ਦਿੱਲੀ ਆ ਗਏ ਸਨ ਅਤੇ ਇਹ ਥਾਂ ਮੱਲ ਲਈ ਸੀ। ਵੱਡੀ ਥਾਂ ਹੋਣ ਕਰਕੇ ਉਹਨਾਂ ਦਾ ਕੰਮ ਕਾਰ ਵੀ ਚੰਗਾ ਚੱਲ ਪਿਆ ਸੀ। ਸਾਡਾ ਪਰਿਵਾਰ ਇੱਕਦਮ ਦਿੱਲੀ ਨਹੀਂ ਸੀ ਆਇਆ। ਪਾਕਿਸਤਾਨ ਤੋਂ ਆ ਕੇ ਪਹਿਲਾਂ ਕਾਂਜਲੀ ਪਿੰਡ, ਜ਼ਿਲ੍ਹਾ ਕਪੂਰਥਲਾ ਰਹੇ ਸਨ। ਕੁਝ ਦੇਰ ਬਾਅਦ ਉੱਥੇ ਰਹਿ ਕੇ ਮੇਰੇ ਪਾਪਾ ਜੀ, ਮਾਂ ਅਤੇ ਮੇਰੀ ਭੈਣ ਪਿੰਡ ਮੇਰੀ ਭੈਣ ਦਿੱਲੀ ਆ ਗਏ ਸਨ। ਨਾਨਾ ਨਾਨੀ ਅਤੇ ਮੇਰੀ ਮਾਮੀ, ਜਿਸ ਨੂੰ ਮਾਂ ਦੀ ਰੀਸੇ ਅਸੀਂ ਵੀ ਭਾਬੋ ਜੀ ਕਿਹਾ ਕਰਦੇ ਸਾਂ, ਹਾਲ ਦੀ ਘੜੀ ਕਾਂਜਲੀ ਹੀ ਠਹਿਰ ਗਏ ਸਨ। ਫਿਰ ਹੌਲੀ ਹੌਲੀ ਜਦ ਮੇਰੇ ਪਾਪਾ ਜੀ ਨੇ ਆਪਣੇ ਸਿਰ 'ਤੇ ਛੱਤ ਦਾ ਇੰਤਜ਼ਾਮ ਕਰ ਲਿਆ ਸੀ, ਤਦ ਹੀ ਉਹਨਾਂ ਨੂੰ ਦਿੱਲੀ ਆਉਣ ਲਈ ਕਿਹਾ, ਪਰ ਉਹ ਦਿੱਲੀ ਉਦੋਂ ਦਿੱਲੀ ਆਏ ਜਦ ਮੈਂ ਸਕੂਲ ਜਾਣ ਲੱਗ ਪਈ ਸਾਂ ਅਤੇ ਮੇਰੀ ਮਾਂ ਤੋਂ ਉਹਨਾਂ ਨੂੰ ਮਿਲਣ ਲਈ ਲਗਾਤਾਰ ਨਹੀਂ ਸੀ ਜਾ ਹੁੰਦਾ। ਮੁਲਤਾਨੀ ਢਾਂਡਾ ਦੀ ਗਲੀ ਨੰਬਰ ਚਾਰ ਵਿੱਚ ਮੇਰੀ ਮਾਮੀ ਦੀ ਭੈਣ ਸੰਤੋ, ਜਿਸ ਨੂੰ ਅਸੀਂ ਭੂਆ ਜੀ ਕਿਹਾ ਕਰਦੇ ਸਾਂ, ਨੇ ਸਾਨੂੰ ਪੈਂਤੀ ਗਜ਼ ਜਗ੍ਹਾ ਦੇ ਦਿੱਤੀ ਸੀ। ਪਾਪਾ ਜੀ ਨੇ ਉੱਥੇ ਇੱਕ ਕਮਰਾ ਖੁੱਲ੍ਹਾ, ਖੁੱਲ੍ਹੀ ਰਸੋਈ ਅਤੇ ਇੱਕ ਗੁਸਲਖਾਨਾ ਛੱਡ ਲਿਆ ਸੀ। ਮੇਰੀ ਮਾਂ ਦੱਸਦੀ ਹੁੰਦੀ ਕਿ ਇੱਥੇ ਪਹਿਲਾਂ ਘੋੜਿਆਂ ਦਾ ਤਬੇਲਾ ਹੁੰਦਾ ਸੀ। ਇਹ ਸਾਰੀ ਲਗਭਗ ਦੋ ਸੌ ਗਜ਼ ਜਗ੍ਹਾ ਸੀ, ਜਿਹੜੀ ਕਿ ਮੇਰੀ ਮਾਂ ਦੀ ਭੈਣ ਸੰਤੋ ਅਤੇ ਉਸਦੇ ਦੋਵਾਂ ਭਰਾਵਾਂ ਨੇ ਮੱਲ ਲਈ ਹੋਈ ਸੀ। ਜਿਉਂ-ਜਿਉਂ ਸਾਡੇ ਰਿਸ਼ਤੇਦਾਰ ਪਾਕਿਸਤਾਨ ਤੋਂ ਆਉਂਦੇ ਗਏ, ਭੂਆ ਸੰਤੋ ਉਹਨਾਂ ਨੂੰ ਪੈਂਤੀ ਪੈਂਤੀ ਗਜ਼ ਜਗ੍ਹਾ ਦਿੰਦੀ ਗਈ। ਇਸ ਤਰ੍ਹਾਂ ਹੌਲੀ ਹੌਲੀ ਇਸ ਦੋ ਸੌ ਗਜ਼ ਜਗ੍ਹਾ ਵਿੱਚ ਪੰਜ ਪਰਿਵਾਰ ਆ ਵਸੇ। ਮੈਨੂੰ ਅਜੇ ਵੀ ਯਾਦ ਹੈ ਕਿ ਇਹਨਾਂ ਪੰਜਾਂ ਘਰਾਂ ਦੀਆਂ ਜੁੜਵੀਆਂ ਕੰਧਾਂ ਸਿਰਫ ਗਜ਼ ਗਜ਼ ਉੱਚੀਆਂ ਹੁੰਦੀਆਂ ਸਨ। ਇਵੇਂ ਜਾਪਦਾ ਸੀ ਕਿ ਇਸ ਦੋ ਸੌ ਗਜ਼ ਵਿੱਚ ਸਿਰਫ ਪੰਜ ਕਮਰੇ ਹੋਣ ਅਤੇ ਬਾਕੀ ਦਾ ਸਾਰਾ ਵਿਹੜਾ ਹੀ ਹੋਵੇ। ਸਾਰੇ ਘਰਾਂ ਦੀਆਂ ਰਸੋਈਆਂ ਖੁੱਲ੍ਹੀਆਂ ਸਨ। ਆਪਣੀ ਰਸੋਈ ਵਿੱਚ ਕੰਮ ਕਰਦੀਆਂ ਸੁਆਣੀਆਂ ਇੱਕ ਦੂਜੇ ਨੂੰ ਦੇਖ ਸਕਦੀਆਂ ਸਨ। ਸਾਰੇ ਬੱਚੇ ਇਕੱਠੇ ਖੇਡਦੇ, ਕਿਤੇ ਵੀ ਖਾ ਲੈਂਦੇ, ਕਿਸੇ ਕਿਸਮ ਦਾ ਕੋਈ ਫਰਕ ਨਹੀਂ ਸੀ ਕਰਦਾ। ਸਾਰੇ ਹੀ ਇੱਕ ਦੂਜੇ ਦਾ ਮੋਹ ਕਰਦੇ, ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਖੜ੍ਹਦੇ, ਜਿਵੇਂ ਇਹ ਪੰਜ ਘਰ ਨਾ ਹੋ ਕੇ ਇੱਕ ਹੀ ਘਰ ਹੋਵੇ। ਅਜਿਹੇ ਹੀ ਖੁੱਲ੍ਹੇ ਪਰਿਵਾ ਪਿਆਰ ਮੁਹੱਬਤ ਭਰੇ ਮਾਹੌਲ ਵਿੱਚ ਗੁਜ਼ਰਿਆ ਸੀ ਮੇਰਾ ਬਚਪਨ। ਬਹੁਤ ਬਾਅਦ ਵਿੱਚ ਸਮਾਂ ਮਿਲਣ ਨਾਲ ਉਹ ਗਜ਼-ਗਜ਼ ਕੰਧਾਂ ਉੱਚੀਆਂ ਹੋਣ ਲੱਗੀਆਂ ਸਨ। ਪਰਿਵਾਰਾਂ ਦੇ ਵੱਡੇ ਹੋਣ ਨਾਲ ਇੱਕ ਕਮਰੇ ਦੀ ਥਾਂ ਪੂਰੀ ਪੈਂਤੀ ਦੀ ਪੈਂਤੀ ਗਜ਼ ਛੱਤਿਆ ਗਿਆ ਸੀ। ਉਸ ਤੋਂ ਅੱਗੇ ਲੋੜ ਅਨੁਸਾਰ ਉਸ ਦੀਆਂ ਉੱਪਰ ਨੂੰ ਮੰਜ਼ਲਾਂ ਉਸਾਰਨ ਉਸਰਨ ਲੱਗੀਆਂ ਸਨ। ਉਪਰੋਕਤ ਦੱਸੇ ਇਲਾਕੇ ਵਿੱਚ ਹਰ ਇਲਾਕਾ ਪਹਾੜਾ ਪਹਾੜਗੰਜ ਦੀ ਬੁੱਕਲ ਵਿੱਚ ਹੀ ਪੈਦਾ ਸੀ ਪੈਂਦਾ ਸੀ। ਮਸਾਂ ਦੋ ਤੋਂ ਢਾਈ ਕਿਲੋਮੀਟਰ ਜਾਂ ਇਸ ਤੋਂ ਵੀ ਘੱਟ ਦੂਰੀ ਹੀ ਹਰ ਇਲਾਕਾ ਪੈਂਦਾ ਸੀ। ਆਵਾਜਾਈ ਦੀਆਂ ਮੁੱਢਲੀਆਂ ਬਹੁਤ ਸਹੂਲਤਾਂ ਸਨ। ਉਹਨਾਂ ਦਿਨਾਂ ਵਿੱਚ ਰਿਕਸ਼ੇ, ਟਾਂਗੇ ਆਮ ਚੱਲਦੇ ਸਨ। ਪੈਦਲ ਤੁਰਨ ਦਾ ਵੀ ਲੋਕਾਂ ਨੂੰ ਵਾਹਵਾ ਸ਼ੌਂਕ ਸੀ। ਮੇਰਾ ਸਕੂਲ ਚੂਨਾ ਮੰਡੀ ਵਿੱਚ ਪੈਂਦਾ ਸੀ, ਜੋ ਕਿ ਮੁਲਤਾਨੀ ਢਾਂਡਾ ਤੋਂ ਸਹਿਜੇ ਹੀ ਆਉਣ ਜਾਣ ਦੀ ਦੂਰੀ 'ਤੇ ਸੀ। ਮੈਂ ਆਪਣੀ ਭੈਣ ਸਿੰਦਰ ਨਾਲ ਸਕੂਲ ਜਾਂਦੀ। ਮੇਰੀ ਭੈਣ ਦਾ ਨਾਂ ਸੁਰਿੰਦਰ ਕੌਰ ਸੀ, ਪਰ ਘਰ ਵਿੱਚ ਸਾਰੇ ਸਿੰਦਰ ਹੀ ਕਹਿੰਦੇ ਸਨ। ਮੈਨੂੰ ਉਹ ਬਹੁਤ ਪਿਆਰ ਕਰਦੀ ਸੀ। ਮੇਰੀ ਇੱਕ ਕਿਸਮ ਕਿਸਮ ਨਾਲ ਉਹ ਆਈਡਲ ਵੀ ਸੀ। ਮੈਂ ਹਰ ਕੰਮ ਉਸ ਦੀ ਵਾਂਗ ਕਰਨ ਦੀ ਕੋਸ਼ਿਸ਼ ਕਰਦੀ। ਮੇਰਾ ਛੋਟਾ ਭਰਾ ਕਾਕਾ ਮੇਰੇ ਤੋਂ ਤਿੰਨ ਸਾਲ ਛੋਟਾ ਸੀ। ਕਾਕੇ ਨੂੰ ਮੇਰੀ ਮਾਂ ਨੇ, ਭਾਬੋ ਨੇ ਲੱਖ ਮਿੰਨਤਾਂ ਮੰਨ ਮੰਨ ਕੇ ਲਿਆ ਸੀ। ਮੈਨੂੰ ਹਾਲੇ ਤੱਕ ਹਲਕਾ ਹਲਕਾ ਯਾਦ ਹੈ ਕਿ ਜਦੋਂ ਮੇਰੀ ਮਾਂ ਗਰਭਵਤੀ ਸੀ ਤਾਂ ਉਹ ਪੁੱਤਰ ਦੀ ਆਸ ਲਾਈ ਬੈਠੀ ਸੀ। ਉਸ ਦਾ ਇੱਕ ਪੁੱਤਰ, ਜੋ ਮੇਰੇ ਤੋਂ ਚਾਰ ਸਾਲ ਵੱਡਾ ਸੀ, ਪਾਕਿਸਤਾਨ ਤੋਂ ਹਿੰਦੁਸਤਾਨ ਆਉਂਦਿਆਂ ਨੂੰ ਰਾਹ ਵਿੱਚ ਪੂਰਾ ਹੋ ਗਿਆ ਸੀ। ਉਦੋਂ ਹੀ ਉਸ ਦੀ ਉਮਰ ਦੋ ਸਾਲ ਦੀ ਸੀ।
ਉਹ ਉਸ ਪੁੱਤਰ ਨੂੰ ਬਹੁਤ ਯਾਦ ਕਰਦੀ ਤੇ ਗਾਹੇ-ਬਗਾਹੇ ਰੋਂਦੀ ਰਹਿੰਦੀ। ਹੁਣ ਗਰਭਵਤੀ ਹੋਣ 'ਤੇ ਉਹ ਹਰ ਹਾਲਤ ਵਿੱਚ ਪੁੱਤਰ ਚਾਹੁੰਦੀ ਸੀ। ਇਸ ਲਈ ਪੁੱਤਰ ਵਾਸਤੇ ਇੰਨੀਆਂ ਅਰਦਾਸਾਂ ਕਰਦੀ ਰਹਿੰਦੀ ਸੀ। ਅਜੀਬ ਗੱਲ ਇਹ ਸੀ ਕਿ ਘਰ ਦੀਆਂ ਸਾਰੀਆਂ ਔਰਤਾਂ, ਮੇਰੀ ਨਾਨੀ, ਮਾਮੀ, ਮਾਂ, ਭੈਣ ਤੇ ਭੂਆ ਸੰਤੋ, ਮੈਨੂੰ ਬਿਠਾ ਕੇ ਰੱਖਦੀਆਂ ਕਿ ਮੈਂ ਰੱਬ ਅੱਗੇ ਅਰਦਾਸ ਕਰਾਂ ਕਿ ਹੇ ਵਾਹਿਗੁਰੂ, ਮੈਨੂੰ ਨਿੱਕਾ ਜਿਹਾ ਵੀਰ ਦੇ ਦੇ, ਉਸ ਦਾ ਗੰਦ ਵੀ ਖੁਸ਼ੀ-ਖੁਸ਼ੀ ਖਾ ਲਿਆ ਕਰਾਂਗੀ। ਮੈਂ ਵੀ ਇਹ ਸਭ ਕਹਿ ਦਿੰਦੀ। ਵੀਰ ਦਾ ਲਾਲਚ ਮੈਨੂੰ ਵੀ ਸੀ, ਪਰ ਇਹ ਸਭ ਕੀ ਹੋ ਰਿਹਾ ਸੀ, ਇਸ ਦੀ ਸਮਝ ਨਹੀਂ ਸੀ ਆਉਂਦੀ। ਮੈਂ ਸੋਚਦੀ ਸੀ ਕਿ ਮੈਨੂੰ ਗੰਦ ਖਾਣ ਲਈ ਇਹ ਕਿਉਂ ਕਹਿ ਰਹੀਆਂ ਸਨ। ਖੈਰ, ਸਾਡੇ ਘਰ ਨਿੱਕੇ ਵੀਰ ਨੇ ਜਨਮ ਲਿਆ ਤੇ ਸਾਰੇ ਉਸ ਨੂੰ ਕਾਕਾ ਕਹਿ ਕੇ ਬੁਲਾਉਣ ਲੱਗੇ। ਮੈਨੂੰ ਵੀ ਘਰ ਵਿੱਚ ਗੁੱਡੀ ਕਹਿ ਕੇ ਬੁਲਾਇਆ ਜਾਂਦਾ ਸੀ। ਮੇਰੀ ਮਾਂ ਕਦੇ ਜ਼ਿਆਦਾ ਲਾਡ ਵਿੱਚ ਆਈ, ਗੁੱਡੋ ਵੀ ਕਹਿਣ ਲੱਗਦੀ। ਸਾਡੇ ਘਰ ਵੀਰ ਆਇਆ ਤਾਂ ਸਾਡਾ ਨਿੱਕਾ ਜਿਹਾ ਵਿਹੜਾ ਖੁਸ਼ੀਆਂ ਨਾਲ ਭਰ ਗਿਆ। ਸਾਡਾ ਵਿਹੜਾ ਹੀ ਨਹੀਂ, ਸਗੋਂ ਪੰਜੇ ਘਰ ਹੀ ਖੁਸ਼ੀਆਂ ਮਨਾ ਰਹੇ ਸਨ। ਇਹ ਵੇਲਾ ਸੀ ਜਦ ਖੁਸ਼ੀਆਂ ਗਮੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਸਨ। ਮੁਲਤਾਨੀ ਢਾਂਡਾ ਗਲੀ ਨੰਬਰ ਚਾਰ ਦਾ ਆਪਣਾ ਹੀ ਅੰਦਾਜ਼ ਸੀ। ਇਸ ਗਲੀ ਵਿੱਚ ਪੰਜ ਘਰ ਸਾਡੇ ਆਪਣੇ, ਸਾਡੇ ਘਰਾਂ ਦੇ ਸਾਹਮਣੇ ਵਾਲੇ ਘਰ ਮੁਲਤਾਨੀ ਪਰਿਵਾਰਾਂ ਦੇ ਸਨ। ਉਹ ਪਾਕਿਸਤਾਨ ਬਣਨ ਵੇਲੇ ਮੁਲਤਾਨ ਤੋਂ ਆ ਕੇ ਇਸ ਚਾਰ ਨੰਬਰ ਗਲੀ ਵਿੱਚ ਵਸ ਗਏ ਸਨ। ਕੋਈ ਅੱਠ ਦਸ ਘਰ ਹੋਣਗੇ। ਬਾਹਰੋਂ ਦੋ ਦਰਵਾਜ਼ੇ, ਪਰ ਅੰਦਰੋਂ ਮੁਲਤਾਨੀਆਂ ਦਾ ਪੂਰਾ ਮੁਹੱਲਾ ਵਸਦਾ ਸੀ। ਇਹ ਪਰਿਵਾਰ ਵੀ ਛੋਟੇ-ਛੋਟੇ ਕਮਰਿਆਂ ਵਿੱਚ ਰਹਿੰਦੇ ਸਨ। ਰੁਜ਼ਗਾਰ ਲਈ ਇਹਨਾਂ ਨੇ ਘਰੋਂ ਹੀ ਕੰਮ ਸ਼ੁਰੂ ਕੀਤਾ ਹੋਇਆ ਸੀ। ਇਹਨਾਂ ਵਿੱਚੋਂ ਇੱਕ ਪਰਿਵਾਰ ਮੂੰਗ ਚਵਲ ਮੂੰਗ ਚਾਵਲ, ਇੱਕ ਪਰਿਵਾਰ ਕੁਲਫੀ ਬਣਾਉਣ ਦਾ, ਇੱਕ ਪਰਿਵਾਰ ਗੋਲ ਗੱਪਿਆਂ ਦਾ, ਇੱਕ ਪਰਿਵਾਰ ਸਮੋਸੇ ਪਕੌੜਿਆਂ ਦਾ ਕੰਮ ਕਰਦਾ ਸੀ। ਇਹ ਸਾਰੇ ਪਰਿਵਾਰ ਦਿਨੇ ਸਮਾਨ ਤਿਆਰ ਕਰਦੇ ਤੇ ਸ਼ਾਮ ਵੇਲੇ ਗਲੀ ਦੇ ਕੋਨੇ 'ਤੇ ਰੇਹੜੀਆਂ ਲਾਉਂਦੇ। ਗਲੀ ਦੇ ਸਾਰੇ ਲੋਕ ਉਹਨਾਂ ਦੇ ਗਾਹਕ ਹੁੰਦੇ। ਇਸ ਤਰ੍ਹਾਂ ਦੇ ਕੰਮ ਪੂਰੇ ਮੁਹੱਲੇ ਵਿੱਚ ਥਾਂ-ਥਾਂ 'ਤੇ ਹੁੰਦੇ। ਗਲੀਆਂ ਤੋਂ ਪਾਰ ਬਾਜ਼ਾਰ ਖਾਣ-ਪੀਣ ਦਾ ਰੌਣਕੀ ਬਾਜ਼ਾਰ ਲੱਗਦਾ। ਬਾਜ਼ਾਰ ਵਿੱਚ ਹੀ ਹਲਵਾਈ ਦੀ ਦੁਕਾਨ, ਮੁਨਿਆਰੀ ਦੀ ਦੁਕਾਨ, ਦਾਣੇ ਭੁੰਨਾਉਣ ਵਾਲੀ ਭੱਠੀ, ਪੂੜੀ ਛੋਲੇ ਦੀ ਦੁਕਾਨ ਆਦਿ ਮੁਲਤਾਨੀ ਢਾਂਡੇ ਦੇ ਲੋਕਾਂ ਦੇ ਖਾਣ-ਪੀਣ ਦਾ ਮਨੋਰੰਜਕ ਸਾਧਨ ਹੁੰਦੀਆਂ। ਗਰਮੀ ਦੀਆਂ ਦੁਪਹਿਰਾਂ ਤੋਂ ਬਾਅਦ ਅਕਸਰ ਮੇਰੀ ਮਾਂ ਦਾਣੇ ਭੁੰਨਾਉਣ ਵਾਲਿਆਂ ਨੂੰ ਭੇਜਦੀ। ਜਦ ਤੱਕ ਭੱਠੀ ਵਾਲੇ ਦਾਣੇ ਭੁੰਨਦੀ, ਗਾਹਕ ਉਸ ਦੇ ਪਿੰਜਰੇ 'ਚ ਪਏ ਤੋਤੇ ਨਾਲ ਗੱਲਾਂ ਕਰ ਕਰਕੇ ਆਪਣਾ ਦਿਲ ਬਹਿਲਾਉਂਦੇ। ਇਸ ਤਰ੍ਹਾਂ ਚੂਨਾ ਮੰਡੀ ਵਿੱਚ ਇੱਕ ਬਿਸਕੁਟ ਬਣਾਉਣ ਵਾਲੀ ਛੋਟੀ ਜਿਹੀ ਬੇਕਰੀ ਹੁੰਦੀ। ਮੇਰੀ ਮਾਂ ਪੀਪੇ ਵਿੱਚ ਬਿਸਕੁਟ ਬਣਾਉਣ ਦਾ ਸਮਾਨ ਧਰ ਮੈਨੂੰ ਉਸ ਬੇਕਰੀ 'ਤੇ ਛੱਡ ਆਉਂਦੀ। ਉੱਥੇ ਘੱਟੋ-ਘੱਟ ਚਾਰ ਪੰਜ ਘੰਟੇ ਇੰਤਜ਼ਾਰ ਕਰਨੀ ਹੁੰਦੀ। ਜਦੋਂ ਬਿਸਕੁਟ ਤਿਆਰ ਹੋ ਜਾਂਦੇ, ਫਿਰ ਮਾਂ ਦੇ ਆਉਣ ਦਾ ਇੰਤਜ਼ਾਰ ਕਰਦੀ। ਉਹਨਾਂ ਦਿਨਾਂ ਵਿੱਚ ਫੋਨ ਨਾ ਹੋਣ ਕਰਕੇ ਹਰ ਕੰਮ ਲਈ ਇੰਤਜ਼ਾਰ ਹੀ ਇੰਤਜ਼ਾਰ ਕਰਨਾ ਪੈਂਦਾ। ਮੇਰਾ ਬਚਪਨ ਪਹਾੜਗੰਜ ਦੇ ਇਹਨਾਂ ਇਲਾਕਿਆਂ ਵਿੱਚ ਗੁਜ਼ਰ ਰਿਹਾ ਸੀ। ਸਕੂਲ ਦੇ ਪਹਿਲੇ ਪੰਜ ਸਾਲ ਦੁਪਹਿਰ ਦੀ ਸ਼ਿਫਟ ਹੁੰਦੀ ਸੀ। ਕੋਈ ਇੱਕ ਵਜੇ ਸਕੂਲ ਲੱਗਦਾ ਤੇ ਪੰਜ ਵਜੇ ਛੁੱਟੀ। ਮੈਨੂੰ ਯਾਦ ਹੈ ਕਿ ਸਕੂਲ ਤੋਂ ਛੁੱਟੀ ਹੋਣ ਤੋਂ ਪਹਿਲਾਂ ਅੱਧਾ ਘੰਟਾ ਕਲਾਸ ਅੱਧਾ ਘੰਟਾ ਕਲਾਸ ਵਿੱਚ ਪਹਾੜੇ ਰਟਾਏ ਜਾਂਦੇ। ਹਰ ਕਲਾਸ ਵਿੱਚ ਪਹਾੜੇ ਰਟਣ ਦੀਆਂ ਆਵਾਜ਼ਾਂ ਆ ਰਹੀਆਂ ਹੁੰਦੀਆਂ। ਸਾਰੀ ਛੁੱਟੀ ਹੋਣ 'ਤੇ ਸਾਰੇ ਬੱਚੇ ਘਰਾਂ ਨੂੰ ਤੁਰ ਪੈਂਦੇ। ਸਕੂਲੋਂ ਬਾਹਰ ਨਿਕਲਦੇ ਹੀ ਉਬਲੀ ਹੋਈ ਸ਼ੱਕਰਕੰਦੀ ਦੇ ਢਾਬੇ ਤੋਂ ਬੱਚੇ ਸ਼ੱਕਰਕੰਦੀ ਛਾਬੇ ਤੋਂ ਬੱਚੇ ਸ਼ੱਕਰਕੰਦੀ ਲੈ ਕੇ ਖਾਂਦੇ। ਮੈਨੂੰ ਉਹ ਸ਼ੱਕਰਕੰਦੀ ਬਹੁਤ ਸਵਾਦ ਲੱਗਦੀ। ਨਿੱਕੀਆਂ-ਨਿੱਕੀਆਂ ਉਬਲੀਆਂ ਹੋਈਆਂ ਸ਼ੱਕਰਕੰਦੀਆਂ ਨੂੰ ਕੱਟ ਕੇ ਮਸਾਲਾ ਤੇ ਨਿੰਬੂ ਲਾ ਕੇ ਭਾਈ ਪੱਤਿਆਂ ਉੱਤੇ ਰੱਖ ਕੇ ਬੱਚਿਆਂ ਨੂੰ ਦਿੰਦਾ। ਉਹਨਾਂ ਦਿਨਾਂ ਵਿੱਚ ਦੋ ਪੈਸੇ ਦਾ ਪੱਤਾ ਮਿਲਦਾ ਹੁੰਦਾ ਸੀ ਤੇ ਦੋ ਪੈਸੇ ਹੀ ਮੈਨੂੰ ਰੋਜ਼ ਦਾ ਜੇਬ ਖਰਚ ਮਿਲਦਾ ਸੀ। ਸ਼ੱਕਰਕੰਦੀ ਖਾ ਕੇ ਅਸੀਂ ਘਰਾਂ ਨੂੰ ਤੁਰ ਪੈਂਦੇ। ਮਾਈ ਬਲਾਕੀ ਇਸ ਗੱਲ ਦਾ ਹਮੇਸ਼ਾ ਧਿਆਨ ਰੱਖਦੀ ਕਿ ਬੱਚੇ ਆਪਣੇ ਘਰਾਂ ਨੂੰ ਠੀਕ ਰਸਤੇ ਜਾ ਰਹੇ ਹਨ। ਮਾਈ ਬਲਾਕੀ ਦਾ ਘਰ ਵੀ ਸਾਡੇ ਮੁਹੱਲੇ ਵਿੱਚ ਹੀ ਸੀ, ਇਸ ਲਈ ਉਹ ਸਕੂਲੋਂ ਘਰ ਜਾਣ ਵਾਲੇ ਬੱਚਿਆਂ ਨੂੰ ਸੜਕ 'ਤੇ ਦਿਖਾਈ ਦਿੰਦੀ ਰਹਿੰਦੀ। ਬੱਚਿਆਂ ਨੂੰ ਘਰਾਂ ਤੱਕ ਠੀਕ-ਠਾਕ ਪਹੁੰਚਾਉਣ ਲਈ ਉਹ ਕੋਈ ਪੈਸੇ ਨਹੀਂ ਸੀ ਲੈਂਦੀ। ਸਕੂਲੋਂ ਮਿਲਦੀ ਤਨਖਾਹ ਵਿੱਚ ਵੀ ਉਹ ਸਾਰਾ ਕੁਝ ਕਰਦੀ। ਐਤਵਾਰ ਵਾਲੇ ਦਿਨ ਉਹ ਤੁਰਦੀ ਫਿਰਦੀ ਮੁਹੱਲੇ ਵਿੱਚ ਰਹਿੰਦੇ ਬੱਚਿਆਂ ਦੇ ਘਰ ਗੇੜਾ ਵੀ ਕੱਟ ਜਾਂਦੀ, ਬੱਚਿਆਂ ਦਾ ਹਾਲ ਚਾਲ ਵੀ ਵੇਖ ਜਾਂਦੀ ਤੇ ਮਾਪਿਆਂ ਨੂੰ ਬੱਚਿਆਂ ਦਾ ਹਾਲ ਚਾਲ ਦੱਸ ਵੀ ਜਾਂਦੀ। ਮਾਈ ਬਲਾਕੀ ਕਰਕੇ ਮੁਹੱਲੇ ਦੇ ਮਾਂ-ਪਿਓ ਬੱਚਿਆਂ ਦੀ ਸਕੂਲ ਦੀ ਚਿੰਤਾ ਸੁਰਖਰੂ ਸਨ। ਲੱਗਦਾ ਸੀ ਬੱਚਿਆਂ ਦੇ ਸਕੂਲ ਦੀ ਜਿਵੇਂ ਸਾਰਾ ਭਾਰ ਮਾਈ ਬਲਾਕੀ ਨੇ ਆਪਣੇ ਮੋਢਿਆਂ 'ਤੇ ਚੁੱਕਿਆ ਹੋਇਆ ਸੀ। ਘਰ ਵਿੱਚ ਰਹਿੰਦਿਆਂ ਅਕਸਰ ਮੈਂ ਘਰ ਦੀਆਂ ਔਰਤਾਂ ਵਿੱਚ ਘਿਰੀ ਰਹਿੰਦੀ। ਛੋਟੇ ਹੁੰਦਿਆਂ ਮੈਨੂੰ ਤੇ ਨਿੱਕੇ ਵੀਰ ਕਾਕੇ ਨੂੰ ਮੇਰੀ ਮਾਮੀ ਯਾਨੀ ਭਾਬੋ ਜੀ ਨਹਾਇਆ ਕਰਦੀ ਸੀ। ਮੇਰੀ ਵੱਡੀ ਭੈਣ ਦੱਸਦੀ ਸੀ ਕਿ ਭਾਬੋ ਸਾਡਾ ਪਿੰਡਾ ਪੂੰਝਣ ਲਈ ਤੌਲੀਏ ਦੀ ਨਹੀਂ, ਸਗੋਂ ਆਪਣੀ ਨਰਮ ਮੁਲਾਇਮ ਦੀ ਚੁੰਨੀ ਦੀ ਵਰਤੋਂ ਕਰਦੀ ਹੁੰਦੀ ਸੀ। ਮੇਰੀ ਭਾਬੋ ਜੀ ਸਾਨੂੰ ਦੋਵਾਂ ਨੂੰ ਇੰਨਾ ਪਿਆਰ ਕਰਦੀ ਕਿ ਸਾਨੂੰ ਬੀਜ਼ੀ ਅਤੇ ਭਾਬੋ ਜੀ ਵਿੱਚ ਕੋਈ ਫ਼ਰਕ ਨਾ ਜਾਪਦਾ। ਬੀਜੀ ਹਮੇਸ਼ਾ ਘਰ ਦੇ ਕੰਮਾਂ ਵਿੱਚ ਰੁੱਝੇ ਹੁੰਦੇ। ਨਾਨਾ-ਨਾਨੀ, ਪਾਪਾ ਜੀ, ਭਾਬੋ ਜੀ ਲਈ ਰੋਟੀ-ਪਾਣੀ ਦੀ ਤਿਆਰੀ ਬੀਜੀ ਹੀ ਕਰਦੇ। ਮੁਲਤਾਨੀ ਢਾਂਡੇ ਦੇ ਉਸ ਇੱਕ ਕਮਰੇ ਵਾਲੇ ਘਰ ਵਿੱਚ ਇਹ ਸਾਰੇ ਮੈਂਬਰ ਰਹਿੰਦੇ। ਇੱਕ ਕਮਰੇ ਵਿੱਚ ਇੱਕ ਨਵਾਰੀ ਮੰਜਾ ਤੇ ਇੱਕ ਕੱਪੜਿਆਂ ਦੀ ਪੇਟੀ ਹਮੇਸ਼ਾ ਹੁੰਦੀ, ਜਿਸ ਵਿੱਚ ਘਰ ਲਈ ਅਤੇ ਆਉਣ ਜਾਣ ਵਾਲੇ ਲਈ ਬਿਸਤਰ ਪਏ ਹੁੰਦੇ। ਸਰਦੀ ਵਿੱਚ ਰਾਤ ਨੂੰ ਹੋਰ ਮੰਜੀਆਂ ਡਾਹ ਲਈਆਂ ਜਾਂਦੀਆਂ। ਗਰਮੀ ਵਿੱਚ ਰਾਤ ਨੂੰ ਗਲੀ ਵਿੱਚ ਮੰਜੀਆਂ ਡਾਹ ਕੇ ਸਾਰੇ ਸੌਂ ਜਾਂਦੇ। ਸਿਰਫ਼ ਅਸੀਂ ਹੀ ਨਹੀਂ, ਗਲੀ ਦੇ ਸਾਰੇ ਲੋਕ ਹੀ ਰਾਤ ਨੂੰ ਗਲੀ ਵਿੱਚ ਮੰਜੀਆਂ ਡਾਹ ਕੇ ਸੌਂਦੇ ਸਨ। ਗਲੀ ਦੇ ਆਹਮੋ-ਸਾਹਮਣੇ ਮੰਜੀਆਂ ਡੱਲ ਜਾਣ ਕਰਕੇ ਵਿਚਕਾਰ ਪੈਦਲ ਲਈ ਥੋੜ੍ਹੀ ਜਿਹੀ ਜਗ੍ਹਾ ਬਚਦੀ। ਰਾਤ ਨੂੰ ਗਲੀ ਵਿੱਚ ਇਸ ਤਰ੍ਹਾਂ ਜਾਪਦੀ ਜਿਵੇਂ ਕੋਈ ਬਰਾਤ ਢੁੱਕੀ ਹੋਵੇ। ਗਲੀ ਇੱਕ ਪਰਿਵਾਰ ਵਾਂਗ ਸਾਹ ਲੈ ਰਹੀ ਹੁੰਦੀ। ਮੈਨੂੰ ਯਾਦ ਹੈ, ਮੈਂ ਹਮੇਸ਼ਾ ਆਪਣੀ ਭੈਣ ਨਾਲ ਸੌਂਦੀ ਅਤੇ ਹਰ ਰਾਤ ਉਹਨੂੰ ਪਿੰਡਾ ਖੁਰਕਣ ਲਈ ਆਖਦੀ। ਕਈ ਵਾਰੀ ਉਹ ਅੱਕ ਵੀ ਜਾਂਦੀ, ਪਰ ਮੈਂ ਜ਼ਿੱਦ ਕਰਕੇ ਵੀ ਉਸ ਤੋਂ ਪਿੰਡਾ ਖੁਰਕਵਾਉਂਦੀ। ਮੇਰੀ ਮਾਂ ਸਾਰੇ ਦਿਨ ਦੇ ਘਰ ਕੰਮ ਤੋਂ ਥੱਕੀ ਅੱਕ ਮੰਜੇ 'ਤੇ ਪੈਂਦਿਆਂ ਹੀ ਸੌਂ ਜਾਂਦੀ। ਇਸ ਲਈ ਮਾਂ ਦੇ ਹੱਥਾਂ ਦੀ ਸਿਰਹਣ ਨੂੰ ਮੈਂ ਆਪਣੀ ਭੈਣ ਦੇ ਹੱਥਾਂ ਵਿੱਚ ਮਹਿਸੂਸ ਕਰਦੀ। ਮੇਰਾ ਭਰਾ ਭਾਬੋ ਜੀ ਨਾਲ ਹੀ ਸੌਂਦਾ। ਮੈਂ ਪਹਾੜਗੰਜ ਦੇ ਇੱਕ ਮੁਹੱਲੇ ਮੁਲਤਾਨੀ ਢਾਂਡਾ ਦੇ ਗਲੀ ਨੰਬਰ ਚਾਰ ਦੇ ਨਿੱਕੇ ਜਿਹੇ ਘਰ ਵਿੱਚ ਸਾਂਝੇ ਪਰਿਵਾਰ ਨਾਲ ਭਾਵੇਂ ਰਹਿ ਰਹੀ ਸਾਂ, ਪਰ ਉਸ ਦੇ ਉਸ ਵੇਲੇ ਦੇ ਮਾਹੌਲ ਅਨੁਸਾਰ ਸਾਰੀ ਗਲੀ ਹੀ ਇੱਕ ਸਾਂਝਾ ਪਰਿਵਾਰ ਹੁੰਦੀ ਸੀ। ਇੱਕ ਘਰ ਵਿੱਚ ਕੜ੍ਹੀ ਬਣਦੀ, ਸਾਰੇ ਮੁਹੱਲੇ ਵਿੱਚ ਵੰਡੀ ਜਾਂਦੀ। ਹਰ ਇੱਕ ਪਰਿਵਾਰ ਦਾ ਦੁੱਖ-ਸੁੱਖ ਸਾਰੀ ਗਲੀ ਦਾ ਸਾਂਝਾ ਦੁੱਖ-ਸੁੱਖ ਹੁੰਦਾ। ਇੱਕ ਘਰ ਦੀ ਕੁੜੀ ਦੇ ਵਿਆਹ ਵਿੱਚ ਸਾਰੀ ਗਲੀ ਸ਼ਰੀਕ ਹੁੰਦੀ।
ਵਿਆਹ 'ਤੇ ਗਲੀ ਵਿੱਚ ਟੈਂਟ ਲਾ ਕੇ ਗਾਉਣ ਬਿਠਾਏ ਜਾਂਦੇ। ਸਾਰੀ ਗਲੀ ਉਸ ਵਿੱਚ ਭਾਗ ਲੈਂਦੀ। ਗਲੀ ਦਾ ਹਰ ਪਰਿਵਾਰ ਕੁੜੀ ਦੇ ਵਿਆਹ ਲਈ ਸ਼ਗਨ ਪਾਉਣ ਆਉਂਦਾ। ਇਸ ਦਾ ਕਾਰਨ ਸ਼ਾਇਦ ਇਹ ਸੀ ਕਿ ਇਹ ਪਰਿਵਾਰ ਭਾਵੇਂ ਦਿੱਲੀ ਆ ਕੇ ਵਸ ਗਏ ਸਨ, ਲੇਕਿਨ ਆਪਣੇ ਨਾਲ ਪੇਂਡੂ ਰਹਿਤਲ ਲੈ ਕੇ ਆਏ ਸਨ। ਸੋ ਕਹਿਣ ਨੂੰ ਭਾਵੇਂ ਦਿੱਲੀ ਸੀ, ਲੇਕਿਨ ਦਿੱਲੀ ਵਿੱਚ ਪਿੰਡਾਂ ਵਾਲਾ ਦੇਸੀ ਸੱਭਿਆਚਾਰ ਆਣ ਵੜਿਆ ਸੀ। ਸ਼ਾਇਦ ਇਸੇ ਕਰਕੇ ਲੋਕ ਉੱਜੜ ਕੇ ਵੀ ਵਸ ਗਏ ਸਨ, ਉੱਜੜ ਕੇ ਵੀ ਵਸ ਗਏ ਸਨ। ਤੁਸੀਂ ਸੁਣ ਰਹੇ ਹੋ ਵਹੀ ਖਾਤਾ ਦਵਿੰਦਰ ਕੌਰ ਦਾ ਭਾਗ ਦੂਜਾ।